ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕੋਟਲਾ ਮਿਹਰ ਸਿੰਘ ਵਾਲਾ, ਇਹ ਪਿੰਡ ਜ਼ਿਲ੍ਹੇ ਮੋਗੇ ਦਾ ਤੇ ਤਹਿਸੀਲ ਬਾਘੇ ਪੁਰਾਣੇ ਦਾ ਪਿੰਡ ਆ ਜੀ। ਜੇ ਇਸ ਪਿੰਡ ਨੂੰ ਆਪਾਂ ਬਾਘੇ ਪੁਰਾਣੇ ਤੋਂ ਆਉਂਦੇ ਆ, ਸਿੱਧੀ ਸੜਕ ਵੀ ਇਸ ਪਿੰਡ ਵਿੱਚ ਆਉਂਦੀ ਆ ਤੇ ਪਿੰਡ ਰਾਜੇਆਣੇ ਤੋਂ ਵੀ ਸੜਕ ਸਿੱਧੀ ਇਸ ਪਿੰਡ ਵਿੱਚ ਆ ਜਾਂਦੀ ਆ ਜੀ। ਇਹ ਦੋਨਾਂ ਬਾਘੇ ਪੁਰਾਣੇ ਦੇ ਤੇ ਰਾਜੇ ਵਿਚਾਲੇ ਰਹਿ ਜਾਂਦਾ ਪਿੰਡ ਇਹ ਕੋਟਲਾ ਮਿਹਰ ਸਿੰਘ ਵਾਲਾ ਵਾ, ਤਹਿਸੀਲ ਬਾਘੇ ਪੁਰਾਣਾ, ਜ਼ਿਲ੍ਹਾ ਇਸ ਨੂੰ ਮੋਗਾ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕਵੈਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਇੱਕ ਵੀਰ ਦੀ ਅੱਜ ਘਰ ਦੀ ਝੋਟੀ ਸੇਲ ਆ ਤੇ ਇੱਕ ਆ ਬਾਈ ਦੀ ਗਾਂ ਲਿਆਂਦੀ ਵੀ ਆ। ਆਓ ਕਰਦੇ ਆ ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਦਿੰਨੇ ਆਗੇ, ਤਸੱਲੀ ਤੁਸੀਂ ਆ ਕੇ ਕਰਨੀ ਆ। ਗੱਭਣ ਪਸ਼ੂ ਆ ਤਾਂ ਆਪਦੀ ਚੇਪਾ ਕੱਢ ਕੇ ਚੰਗੀ ਤਰ੍ਹਾਂ ਲਿਜਾਓ, ਜੇ ਸੂਆ ਸਵਾਇਆ ਤਾਂ ਆਪਦਾ ਦੋ ਟਾਈਮ ਚੋ ਕੇ ਤਸੱਲੀ ਕਰਕੇ ਲਿਜਾਓ। ਆਓ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ ਇੱਕ ਆ ਝੋਟੀ ਤੇ ਇੱਕ ਆਹ ਵੈੜ ਬਾਰੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸ ਦਈਏ ਜੀ।
ਨਾਮ ਮਮਣਾ, ਪਿੰਡ ਕੋਟਲਾ ਮਿਹਰ ਸਿੰਘ ਵਾਲਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਹੈ ਜੀ।
ਇਹ ਦੂਜੇ ਸੂਏ ਝੋਟੀ ਸੂੰਦੀ ਹੈ ਵੀਰੇ। ਆਪਾਂ ਪਹਿਲੇ ਸੂਏ ਲਿਆਂਦੀ ਸੀ ਤੋਕੜ ਇਹ, 3 ਮਹੀਨੇ ਸੂਈ।
ਠੀਕ ਹੈ ਜੀ। ਠੀਕ ਹੈ ਜੀ।
ਉਦੋਂ ਸੀਗਾ ਥੱਲੇ 12 ਕਿਲੋ ਦੁੱਧ ਕਰ ਗਈ ਆਪਣੇ ਕੋਲੇ ਆ ਕੇ।
ਠੀਕ ਹੈ ਜੀ।
ਐਤਕੀ ਆਪਾਂ 15 ਕਿਲੋ ਉਮੀਦ ਤੇ ਦੇਣੀ ਹੈ ਝੋਟੀ, ਕੋਈ ਲੈ ਲਵੇ।
ਠੀਕ।
ਠੰਡੀ ਸੀਲ ਆ, 7 ਮਹੀਨੇ ਦੁੱਧ ਬਣ ਕੇ ਦਿੰਦੀ ਹੈ।
ਠੀਕ ਹੈ ਜੀ।
ਠੰਡੀ ਸੀਲ ਭਲਾ ਜਵਾਕ ਨੂੰ ਭਾਵੇ ਹੁਣ ਵੀ ਪਾਏ।
ਠੀਕ ਹੈ ਜੀ।
ਤੇ ਤੋਰ ਕੇ ਵਿਖਾ।
ਦਿਨ ਕਿੰਨੇ ਲੈ ਜੂਗੀ?
ਦਿਨ ਵੀਰੇ ਤੇ 28 ਤਰੀਕ ਨੂੰ ਦਿਨ ਪੂਰੇ ਆ।
ਠੀਕ ਆ। ਲਓ ਵੀ ਦੋਸਤੋ, ਬਾਈ ਕਹਿੰਦਾ ਆਪਾਂ ਤੋਕੜ ਦਾ ਇਹ ਤਾਂ 9 ਮਹੀਨੇ ਦੀ ਸੂਈ ਹੋਈ, ਉਦੋਂ ਤਾਂ 12 ਕਿਲੋ ਆਪਣੇ ਕੋਲੇ ਕਰ ਗਈ ਸੀਗੀ। ਪਿੱਠ ਪੁੜੇ ਦੀ ਚੰਗੀ ਆ ਗਈ, ਵਜਨ ਵਜਨ ਬਹੁਤ ਆਗਾ। ਹੁਣ ਇਹ 28 ਤਰੀਕ ਨੂੰ ਦਿਨ ਪੂਰੇ ਹੋਣੇ ਆਗੇ, ਅੱਜ ਤਰੀਕ 16, ਹਜੇ ਦਿਨ ਹਜੇ ਪਏ ਆ 10 ਤੋਂ 12 ਇਹਦੇ।
ਬਹੁਤ ਠੰਡੀ ਆ ਤਾਂ ਨਿਸ਼ਾਨਾ ਛੱਡ ਕੇ ਵੇੜ ਦੇ ਵਿਚਾਲੇ ਪਾ ਲਾ।
ਠੀਕ ਹੈ ਜੀ। ਦੋਸਤੋ, HF ਵਹਿੜਾਂ ਵਰਗੀ ਆ, ਆਹ ਤਾਂ ਮੇਰਾ ਉਪਰਾ ਕਰ ਗਈ ਇਹ।
ਡਰੀ ਕਰਕੇ ਆ ਥੋੜੀ।
ਹਾਂ, ਥੋੜਾ ਡਰ ਗਈ ਮੈਥੋਂ, ਥੋੜਾ ਉਪਰਾ ਕਰ ਗਈ, ਨਹੀਂ ਤਾਂ ਬਾਈ ਕਹਿੰਦਾ HF ਵਹਿੜਾਂ ਵਾਂਗੂ ਜੇ ਮਰਜ਼ੀ ਬਿਨਾਂ ਰੱਸੇ ਤੋਂ ਹੀ ਬੰਨੇ ਤੋਂ ਜੇ ਮਰਜ਼ੀ ਖੜਾ ਲਾ ਇਹਨੂੰ।
ਵਿਹੜੇ ਦੇ ਵਿਚਾਲੇ ਬੰਨ੍ਹ ਕੇ ਚੋਲਾ।
ਠੀਕ ਹੈ ਜੀ।
ਇੰਨੀ ਠੰਡੀ ਹੈ ਤਾਂ।
ਬਾਈ ਦੱਸਦਾ ਭਲਾ ਇਹਨੂੰ ਵਿਹੜੇ ਦੇ ਵਿਚਾਲੇ ਬੰਨ੍ਹ ਕੇ ਚੋਲਾ, ਥਣਾਂ ਦਾ ਸਾਈਜ਼ ਬਹੁਤ ਸੋਹਣਾ, ਇੱਥੇ ਬੰਨ੍ਹ ਦੇ ਬਾਈ।
ਕੀ ਮਰਜ਼ੀ ਭਾਵੇਂ ਵੀਰੇ ਭਲਾ।
ਦੋਸਤੋ, ਓਪਰਾ ਕਰਦੀ ਹੈ ਤੇ ਸਿੰਮੀ ਰਾਈ ਆਹ HF ਵਹਿੜਾਂ ਵਰਗੀ ਆ, ਜਿਵੇਂ ਮਰਜ਼ੀ ਐਂ ਕੋਈ ਝੋਟੀ ਹੱਥ ਲਾਉਣ ਦੇ ਦੇਵੇ ਤਾਂ ਮੈਂ ਤਾਂ ਨਹੀਂ ਹੱਥ ਲਾਉਣ ਦੇਊਗੀ ਕੋਈ ਐਂ, ਪਰ ਥਣਾਂ ਦਾ ਸਾਈਜ਼ ਚੈੱਕ ਕਰ ਲਓ, ਥਣਾਂ ਦਾ ਸਾਈਜ਼ ਬਹੁਤ ਸੋਹਣਾ ਵਾ ਤੇ ਥਣਾਂ ਸਾਈਜ਼ ਚੈੱਕ ਕਰ ਲਓ, ਕੋਈ ਸਾਈਡ ਨਹੀਂ, ਕੋਈ ਥਣ ਵੱਡਾ ਛੋਟਾ ਨਹੀਂਗਾ। ਜੇ ਕੋਈ ਹੁੰਦੇ ਹੀ ਆ 19 21 ਤਾਂ ਮੈਂ ਤੁਹਾਨੂੰ ਆਪ ਹੀ ਦਿਖਾ ਦਿੰਦਾ।
ਮੁੱਠੀ ਵਰਗੇ ਖਾਣਾ। ਹਾਂ,
ਵੇਖੋ ਪਿੱਠ ਭਰਾ ਦੇ ਕਿੰਨਾ ਚੜਾਈ ਆ ਉੱਪਰੋਂ,
ਸਿੰਘਾ ਸਿੰਘਾ ਦੀ ਜਮਾ ਓਕੇ ਆ।
ਜਮਾਂ ਸਿੰਗ ਪੂਰਾ ਕੁੰਡਾ ਸਿੰਗ ਹੈਗਾ, ਫੇਸ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਆ। ਇਹੀ ਬਾਈ ਨੇ ਲਾਲ ਧਲਿਆਰਾ ਕਿਤੇ ਪਾਇਆ ਹੁੰਦਾ ਤੇ ਝੋਟੀ ਨੇ ਚਮਕਣਾ ਸੀਗਾ, ਪਰ ਬਾਈ ਦੀ ਘਰ ਦੀ ਹੈਗੀ, ਬਾਈ ਕਹਿੰਦਾ ਚੱਲ ਸੰਗਲ ਜੀ ਪਾ ਦਿੰਨੇ ਆਗੇ।
ਬਸ ਕੋਈ ਕੰਮ ਨਹੀਂ ਨਹੀਂ, ਆਪਾਂ ਸਿੰਗਲ ਜੀ ਪਾਉਣੀ ਆ ਵੀ ਮੁੜ ਕੇ ਅਗਲੇ ਐ ਨਾ ਹੋਵੇ ਵੀ ਲਿਆਂਦੀ ਕਰਕੇ ਵੀ ਧਲਿਆਰੇ ਪਾਈ ਬੈਠੇ ਆ।
ਹਾਂਜੀ, ਦੇਖੋ ਠੀਕ ਹੈ ਜੀ।
ਵੀ ਘਰ ਦੀ ਆਪਾਂ ਵੀ ਦੁੱਧ ਦੀ ਗਾਰੰਟੀ ਦੇ ਕੇ ਦੇਣੀ ਆ, ਕੋਈ ਭੂਰ ਨਹੀਂ, ਛਿੱਟਾ ਨਹੀਂ, ਕੋਈ ਭਾਰ ਦੀ ਆਪਣੀ ਘਰ ਤੱਕ ਗਾਰੰਟੀ ਅਗਲੇ।
ਠੀਕ ਹੈ। ਲਓ ਵੀ ਦੋਸਤੋ, ਬਾਈ ਕਹਿੰਦਾ ਆਪਣੇ ਘਰ ਦੀ ਆ ਗਈ, ਅਗਲਾ ਕਿ ਐ ਨਾ ਕਿ ਲਿਆਂਦੀ ਆ ਗਈ, ਤੋਕੜ ਲਏ ਸੀ ਆਪਾਂ, ਪੂਰ ਛਿੱਟਾ ਹੋਵੇ, ਗੰਢ ਮਰੋੜੀ ਹੋਵੇ ਥਣ ਦੇ ਵਿੱਚ, ਜਾਂ ਬਾਈ ਕਹਿੰਦਾ ਭਾਰ ਦਿਖਾਉਂਦੀ ਹੋਵੇ, ਆਪਣੀ ਗਾਰੰਟੀ ਘਰ ਤੱਕ ਆ, ਕੋਈ ਇੱਥੋਂ ਨਹੀਂ ਵੀ ਦੇ ਦੀ ਤੇ ਮੁੜ ਕੇ ਜ਼ਿੰਮੇਵਾਰੀ ਨਹੀਂ ਕੋਈ।
ਤੇ ਮੁੜ ਕੇ ਗੱਡੀ ਦੇ ਜਿਹੜਾ ਵੀ ਘਰ ਤੱਕ ਅਗਲੇ ਦੇ ਜੇ ਭਾਰ ਕੱਢ ਕੇ ਝੋਟੀ ਫ੍ਰੀ ਮਰਾਵਾਂਗੇ ਅਗਲੇ ਤੋਂ।
ਠੀਕ ਹੈ ਜੀ। ਜੇ ਭਾਰ ਕੱਢਦੀ ਬਾਈ ਕਹਿੰਦਾ ਝੋਟੀ ਤੁਹਾਡੀ ਫ੍ਰੀ ਮੜਾਈ ਜਾਊਗੀ, ਐਡੀ ਤਸੱਲੀ ਦਿੰਦਾ ਨਹੀਂ ਕੋਈ ਜਿੰਨੀ ਬਾਈ ਦੇਈ ਜਾਂਦਾ ਵਾ।
ਹਾਂ,
ਘਰੇਲੂ ਪਰਿਵਾਰ ਦੀ ਆਪਦੀ ਹੈਗੀ, ਬਾਕੀ ਬਾਈ ਕੰਮ ਵੀ ਕਰਦਾ ਵਾ। ਉਹ ਗਾਂ ਬਾਈ ਦੀ ਲਿਆਂਦੀ ਹੋਈ ਆ ਇੱਕ। ਥਣਾ ਸਾਈਜ਼ ਚੈੱਕ ਕਰ ਲਓ, ਸੋਹਣਾ ਹੱਥੀ ਚੋਇਲੇ ਮੁੱਠੀ ਵਾਲਾ, ਬਹੁਤ ਚੰਗਾ ਥਣ ਲੱਗਿਆ ਹੋਇਆ। ਪਿੱਠ ਬੜਾ ਚੈੱਕ ਕਰੋ ਝੋਟੀ ਦਾ, ਫੁੱਲ ਵਜਨ ਆ ਤੇ ਫੁੱਲ ਕੱਦ ਕਾਠ ਆ, ਕਿਸੇ ਪਾਸੇ ਪੂਰਾ ਨਹੀਂ ਖੁੰਝੀ ਗਈ। ਜੇ ਆਪਾਂ ਕਹਿ ਦਈਏ ਉਹ ਜੀ ਗੱਲ ਨਹੀਂ, ਐਵੇਂ ਝੂਠ ਮਾਰਨ ਵਾਲੀ ਹੋਊ ਵੀ ਆਹ ਨੁਕਸ ਜਾਂ ਆਹ, ਜਮਾਂ ਕੋਈ ਨੁਕਸ ਨਹੀਂ ਬਾਈ ਕਹਿੰਦਾ, ਕੁਛ ਨਹੀਂਗਾ। ਮੁੱਲ ਬਾਈ ਇਹਦਾ?
ਮੁੱਲ ਬਾਈ ਫੋਨ ਤੇ ਹੋਇਆ ਜਾਇਜ਼ ਹੀ ਹੋਊਗਾ।
ਠੀਕ ਆ, ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ, ਹੋਊਗਾ ਜਾਇਜ਼। ਪਰ ਦੋਸਤੋ ਚੈੱਕ ਕਰ ਝੋਟੀ, ਵਜਨ ਵਜਨ ਬਹੁਤ ਆ, ਸਮਝ ਪਲੀ ਫੁੱਲ ਆ ਗਈ।
ਹਾਂ, ਝੋਟੀ ਤਸੱਲੀ ਵਾਲੀ ਕੋਈ ਵੀ ਲੈ ਜਾਵੇ ਘਰੇ,
ਫੇਸ ਕੁਆਲਿਟੀ ਚੈੱਕ ਕਰ ਲਓ, ਸਿੰਗ ਚੈੱਕ ਕਰ ਲਓ। ਠੰਡੀ ਸੀਲ ਤੁਹਾਨੂੰ ਬਾਈ ਨੇ ਦਿਖਾਈ ਤਾਂ ਠੰਡੀ ਸੀਲ ਜਮਾਂ ਐਚਐਫ ਵਹਿੜਾਂ ਵਰਗੀ ਆ, ਜਿਵੇਂ ਮਰਜ਼ੀ ਥੱਲੇ ਬਹਿ ਜਾਓ ਤਾਂ ਨਹੀਂ ਆਮ ਝੋਟੀਆਂ ਹੱਥਾਂ ਨਾਲ ਹੱਥ ਲਾਉਣ ਦਿੰਦੀਆਂ ਗੀਆਂ।
ਠੰਡੀ ਬਾਹਲੀ ਠੰਡੀ ਹੈ, ਗਾਰੰਟੀ ਤੇ ਲੈ ਜਾਵੇ ਬੰਦਾ, ਵੀ ਭਾਵੇਂ ਮੰਗਾ ਲਵੇ, ਆਪਾਂ ਐਂ ਵੀ ਭੇਜ ਦਿਆਂਗੇ ਅਗਲੇ ਦੇ ਘਰੇ, ਸੂਈ ਤੋਂ ਪੈਸੇ ਦੇ ਦੇ ਵੀ, ਹੋਰ ਦੱਸੇ ਬੰਦਾ।
ਠੀਕ ਹੈ ਜੀ। ਠੀਕ ਹੈ ਜੀ। ਲਓ ਵੀ ਦੋਸਤੋ, ਬਾਈਆਂ ਸੂਈ ਦੇ ਪੈਸੇ ਦੇ ਦੇ, ਪਰ ਮੈਂ ਨਹੀਂ ਕਹਿੰਦਾ ਵੀ ਤੁਸੀਂ ਐਂ ਭੇਜੋ ਅਗਲੇ ਦੇ ਘਰੇ, ਕਿਉਂਕਿ ਜ਼ਿੰਮੇਵਾਰੀ ਤੁਹਾਡੀ ਹੈਗਾ, ਮੇਰੀ ਜ਼ਿੰਮੇਵਾਰੀ ਕੋਈ ਨਹੀਂ।
ਹਾਂ
ਮੈਂ ਕਿਹੜਾ ਹੁਣ ਵੇਖਣਾ ਵੀ ਕਿਹਨੂੰ ਦਿੱਤੀ ਤੁਸੀਂ, ਕਿਹਨੂੰ ਨਹੀਂ ਦਿੱਤੀ ਹੈਗੀ, ਮੈਂ ਕਿਹੜਾ ਕਿਹਨੂੰ ਜਾਣਦਾ ਵਾ, ਮੇਰਾ ਮਸਲਾ ਵੀਡੀਓ ਬਣਾਉਣ ਦਾ ਵਾ।
ਹਾਂ ਹਾਂ, ਉਹ ਬੈਠੀ ਹੁਣ ਵੀ ਜਿਹੜਾ ਦੂਰੋਂ ਲੈਣੀ ਆ ਉਹਦੇ ਥਣ ਚੱਪ ਕੇ ਲੈ ਕੇ ਜਾਵੇ ਬੰਦਾ, ਆਪਣੀ ਗਾਰੰਟੀ ਥਣ ਜਿਹੜਾ ਮਰਜ਼ੀ ਮੁੱਠ ਮੁੱਠ ਦਾ ਥਣ ਆ ਮੈਂ ਦੇ।
ਠੀਕ ਆ। ਠੀਕ ਹੈ ਜੀ। ਹੱਥੀ 'ਚ ਬਹੁਤ ਸੋਹਣਾ ਮੁੱਠੀ ਵਾਲਾ ਥਣ ਆ ਦੋਸਤੋ। ਬਾਈ ਇਹਨਾਂ ਦੀ ਚੇਪਾ ਕੱਢ ਕੇ, ਮੈਂ ਤੁਹਾਨੂੰ ਵੀ ਬੇਨਤੀ ਕਰਦਾ ਹੁੰਦਾ ਵਾ ਵੀ ਆਹ ਚੇਪਾ ਕੱਢ ਕੇ ਆਪਦਾ ਚਕਾ ਕੇ ਲਿਜਾਓ, ਜੇ ਸੂਏ ਸੂਏ ਦੋ ਟਾਈਮ ਚੋ ਕੇ ਲਿਜਾਓ। ਵੱਡੀ ਵੱਡੀ ਚੰਗੀ ਆ ਝੋਟੀ, ਦੁੱਧ ਪਾ ਦੂਗੀ 14-15 ਕਿਲੋ, ਬਾਕੀ ਤੁਹਾਡੀ ਸੇਵਾ ਤੇ ਡਿਪੈਂਡ ਕਰਦਾ। ਮੁੱਲ ਇਹਦਾ ਫੋਨ ਤੇ ਹੋ ਜਾਊਗਾ। ਆਓ ਕਰਦੇ ਆ ਵਹਿੜ ਬਾਰੇ ਗੱਲਬਾਤ। ਹਾਂਜੀ, ਵਹਿੜ ਬਾਰੇ ਦੱਸ ਦਈਏ ਬਾਈ।
ਵੀਰੇ ਤੋਕੜ ਵਹਿੜ ਆਪਾਂ ਤਾਂ ਤੋਕੜ ਲਿਆਂਦੀ ਆ, ਉਹ ਤਿੰਨਾਂ ਦੀ ਆਂਦੇ ਸੀ, ਆਪਾਂ ਤਿੰਨਾਂ ਦੀ ਮੰਨੀ ਨਹੀਂ।
ਠੀਕ ਹੈ ਜੀ।
ਜਿਹਨੇ ਲੈਣੀ ਆਪਦੀ ਸਮਝ ਨਾਲ ਲਵੇ, ਆਪਾਂ ਕਿਹੜਾ ਬੱਚਾ ਵੀ ਲਿਆਂਦਾ ਨਾਲ, ਠੀਕ ਆ।
ਠੀਕ ਹੈ ਜੀ, ਜਿਹੜਾ ਆਪਣੇ ਤੇ ਲਿਆਂਦੀ ਹੋਈ ਆ।
ਦੁੱਧ 9 ਕਿਲੋ 8 ਮੰਨ ਕੇ ਕੋਈ ਵੀ ਸੌਦਾ ਕਰ ਲਵੇ ਆਪਣਾ, ਭੂਰ ਛਿੱਟੇ ਦੀ ਗਾਰੰਟੀ, ਠੰਡੀ ਸੀਲ ਦੀ ਗਾਰੰਟੀ ਆ।
ਠੀਕ ਹੈ ਜੀ। ਠੀਕ ਹੈ ਜੀ।
ਭਾਵੇਂ ਧਾਰਾਂ ਹੀ ਮਾਰ ਲਵੇ ਕੋਈ,
ਠੀਕ ਨਾ ਬਾਪੂ ਜੀ, ਧਾਰਾਂ ਨਾ ਮਾਰ।
ਕਈ ਬੰਦੇ ਨਹੀਂ ਯਕੀਨ ਕਰਦੇ ਦੂਰ ਵਾਲੇ, ਆਪਾਂ ਤਾਂ ਥੱਲੇ ਇਹ ਵਹਿੜ ਦੀ ਗਾਰੰਟੀ ਆ, ਹਿੱਲ ਲਈਏ ਇਹਦੀ ਤਾਂ ਵੀ ਗਾਰੰਟੀ ਆ।
ਠੀਕ ਹੈ ਜੀ। ਠੀਕ ਹੈ। ਲਓ ਵੀ ਦੋਸਤੋ, ਬਾਈਆਂ ਦਾ ਤੋਕੜ ਲਿਆਂਦੀ ਆ ਆਪਾਂ ਤਾਂ, ਅਗਲਾ ਕਹਿੰਦਾ 3 ਮਹੀਨੇ ਸੂਈ ਆ, ਬਾਈ ਵੱਲੋਂ ਚਾਰਾਂ ਦੀ ਮੰਨ ਲਓ ਤੇ ਬਾਈ ਵੱਲੋਂ ਮੰਨ ਲਓ ਪੰਜਾਂ ਦੀ।
ਇੱਕ ਇਹਦਾ ਜਮਾਂਦਰੂ ਕੰਨ ਛੋਟਾ, ਮੁੜ ਕੇ ਕਵੇ ਨਾ ਕੋਈ ਵੀ ਵਾਟ ਪਵਾਈ ਸਾਡੀ, ਪਹਿਲਾਂ ਦੱਸਿਆ ਆਪਾਂ
ਠੀਕ ਠੀਕ ਆ। ਦੋਸਤੋ, ਇਮਾਨਦਾਰ ਵੀਰ ਆ, ਪਹਿਲਾਂ ਹੀ ਦੱਸਤਾ ਵੀ ਇਹ ਕੰਨ ਥੋੜਾ ਛੋਟਾ ਜਮਾਂਦਰੂ ਇਹਦਾ, ਮਰੋੜਿਆ ਮਰਾੜਿਆ ਵਿਆ ਕਿਤੇ ਉਹ, ਕੱਦ ਕਾਠ ਚੰਗਾ ਵਾ, ਵਜਨ ਵਜਨ ਠੀਕ ਹੈਗਾ, ਪ੍ਰਿੰਟ ਵਾਲੇ ਵਿੱਚ ਹੀ ਐਚਐਫ ਨਸਲ ਦੀ।
ਜਮਾਂਦਰੂ ਗ੍ਰਹਿਣਾ ਗਰੂਣਾ ਹੁੰਦਾ ਛੋਟਾ, ਬੱਚੀ ਡੱਬੀ ਪ੍ਰਿੰਟ ਦੀ।
ਥਣਾ ਸਾਈਜ਼ ਚੈੱਕ, ਥਣਾ ਸਾਈਜ਼ ਬਹੁਤ ਚੰਗਾ ਵਾ। ਵੀਡੀਓ ਬਣਾਉਣ ਦਾ ਸਮਾਂ ਨੋਟ ਕਰ ਲਓ, ਹਜੇ 2:24 ਹੀ ਹੋਏ ਆਗੇ। ਸ਼ਾਮ ਦੀ ਚਵਾਈ 'ਚ ਤਕਰੀਬਨ 4 ਘੰਟੇ ਵਾਂਗੂ ਹੀ ਪਿਆ ਸਮਾਂ ਹਜੇ ਬਹੁਤ। ਤੁਸੀਂ ਥਣੋਂ ਜੱਜਮੈਂਟ ਉਸ ਹਿਸਾਬ ਨਾਲ ਕਰਨੀ ਆ ਵੀ ਸ਼ਾਮ ਦੀ ਚਵਾਈ 'ਚ 3-4 ਘੰਟੇ ਪਏ ਆ ਹਜੇ। ਸੋਹਣਾ ਥਣ ਹਵਾਨਾ ਵਾ, ਭੂਰ ਛਿੱਟੇ ਦੀ, ਗੰਢ ਮਰੋੜੀ ਦੀ ਬਾਈਆਂ ਦਾ ਮੇਰੀ ਗਾਰੰਟੀ ਹੋਊਗੀ। ਲੇਵਾ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆਗੇ।
ਤੋਕੜ ਵੈੜ ਆ ਗਈ, ਦੇਖ ਸਕਦੇ ਨੇਵਾ ਦੋਵਾਂ ਜਣੇ ਇੱਕੋ ਜਿਹਾ ਵਾ।
ਲੇਵਾ ਲੂਵਾ ਤਾਂ ਬਥੇਰਾ ਬਣਦੀ ਆ, ਕੋਈ ਭੂਰ ਨਹੀਂ, ਪੂਰੀ ਬਣਦੀ ਆ।
ਸ਼ਾਮ ਨੂੰ ਬਾਈ ਤਾਂ ਫੁੱਲ ਬਣਦੀ ਹੈਗੀ, ਕੋਈ ਥਣ ਵੱਧ ਘੱਟ ਨਹੀਂਗਾ ਬਾਈ, ਕੋਈ ਥਣ ਥਣ ਦੇ ਓਕੇ ਜਮਾ।
ਬਈ ਯਾਰ ਕੋਈ ਦੂਰ ਦਾ ਲੈ ਜਾ, ਆਪਣੀ ਗਾਰੰਟੀ ਆ, ਕਿਰਾਇਆ ਵੀ ਵਾਪਸ ਲਵਾਂਗੇ ਗੱਡੀ ਤੇ ਦੇਣਾ।
ਠੀਕ ਆ। ਲਓ ਵੀ ਦੋਸਤੋ, ਬਾਈਆਂ ਦਾ ਥਣ ਵੱਧ ਘੱਟ ਹੋਵੇ ਜਾਂ ਗੰਢ ਮਰੋੜੀ ਹੋਵੇ ਤਾਂ ਕਿਰਾਇਆ ਵੀ ਮੈਂ ਦੇਊਂਗਾ।
ਹੋਰ ਦੱਸੋ।
ਦੋਸਤੋ, ਇੰਨੀ ਤਸੱਲੀ ਕੋਈ ਦਿੰਦਾ ਨਹੀਂਗਾ।
ਦਿੰਦਾ ਨਹੀਂ। ਦੁੱਧ 9 ਕਿਲੋ ਆਪਾਂ 8 ਮੰਨ ਕੇ ਦੇਣੀ ਆ।
ਦੁੱਧ 9 ਕਿਲੋ, ਪਰ ਅਸੀਂ 8 ਮੰਨ ਕੇ ਲੈ ਲਓ। ਥਣਾ ਸਾਈਜ਼ ਚੈੱਕ ਕਰ ਲਓ, ਥਣਾ ਸਾਈਜ਼ ਬਹੁਤ ਸੋਹਣਾ, ਫੇਸ ਕੁਆਲਿਟੀ ਬਹੁਤ ਚੰਗੀ ਆ। ਆਹ ਬਾਈ ਦਾ ਕੰਨ ਜਿਹੜਾ ਵੀ ਇੱਕ ਥੋੜਾ ਛੋਟਾ ਵਾ, ਤੁਸੀਂ ਮਰੋੜਿਆ ਜਿਹਾ ਲੱਗਦਾ ਕਿਸੇ ਦਾ ਐਵੇਂ।
ਹਾਂ, ਜਮਾਂਦਰੂ ਵੀ ਪਤਾ।
ਤੁਸੀਂ ਉਸ ਹਿਸਾਬ ਨਾਲ ਜੱਜਮੈਂਟ ਕਰਨੀ ਆ ਬਈ ਬਾਈਆਂ ਦਾ ਪਹਿਲਾਂ ਦਿਖਾ ਦਈਏ, ਮੁੜ ਕੇ ਕੱਲ ਨੂੰ ਇੱਥੇ ਇੱਕ ਵੀ ਥਣ ਕੰਨ ਛੋਟਾ, ਦੁੱਧ ਕਿਹੜਾ ਕੰਨ ਨੇ ਦੁੱਧ ਥਣਾਂ ਨੇ ਦੇਣਾ ਵਾ।
ਹਾਂ ਹਾਂ, ਦੁੱਧ ਇਹਨੇ ਇਹ ਦੁੱਧ 11 ਕਿਲੋ ਮੇਰੇ ਕੋਲ ਤਾਂ ਕੱਲ ਹੀ ਆਈ ਆ, ਰੰਭੀ ਗਈ, ਅੱਜ ਜੀ ਲਾਇਆ।
ਹਾਂ, ਬਾਕੀ ਜੇ ਸੇਵਾ ਸੰਭਾਲ ਕਰ ਲਵਾਂ ਤਾਂ ਵੱਧ ਵੀ ਸਕਦੀ ਹੈਗੀ। ਠੀਕ ਹੈ ਜੀ,
ਆਪਾਂ ਐਵੇਂ ਝੂਠ ਮਾਰੀਏ, ਦੁੱਧ ਇਹਨੇ 11 ਕਿਲੋ ਹੀ ਦੇ ਦੇਣਾ।
ਠੀਕ ਹੈ ਜੀ,
ਇਹਦਾ ਜੇ ਉੱਤੇ ਜੇ ਕਿਸੇ ਨੇ ਵੀਡੀਓ ਵੇਖਣੀ, ਮੇਰੇ ਕੋਲ ਵੀਡੀਓ ਹੀ ਬਣਾਈ ਉਹਨਾਂ ਦੇ ਘਰ ਦੀ, ਇਹਦਾ ਵੇੜ ਤੋਂ ਲੇਵਾ ਲੈ ਕੇ ਨਹੀਂ ਤੁਰਿਆ ਜਾਂਦਾ ਜੀ।
ਠੀਕ ਹੈ, ਠੀਕ ਹੈ ਜੀ।
ਹੋਰ ਦੱਸੋ।
ਲਓ ਜੀ ਦੋਸਤੋ, ਬਾਈਆਂ ਦਾ ਮੈਂ 11 ਕਿਲੋ ਚੋ ਕੇ ਲਈ ਸੀ, ਪਰ ਮੇਰੇ ਥੋੜਾ ਉਪਰਾ ਕਰ ਗਈ। ਬਾਕੀ ਪਸ਼ੂ ਆਇਆ ਉਪਰਾ ਕਰਦਾ ਵੀ ਆ, ਜਿਹਨੇ ਜਾਣੀ ਆ ਬਾਈ ਕੋਲ ਵੀਡੀਓ ਬਣੀ ਵੀ ਆ। ਬਾਕੀ ਤੁਸੀਂ ਇਹ ਤਸੱਲੀ ਪਰ ਕਰਨੀ ਹੈਗੀ, ਦੋ ਟਾਈਮ ਚੋ ਕੇ ਲਵੋ। ਇਹਦਾ ਮੁੱਲ ਬਾਈ?
ਬੋਲ ਇਹਦਾ ਬਾਈ 24,000 ਵਿੱਚੋਂ ਮਾਨਤਾਨ ਕਰਦੇ ਆ ਪੂਰਾ।
ਲਓ ਦੋਸਤੋ, 24,000 ਰੁਪਏ ਡਿਮਾਂਡ ਆ ਬਾਈ ਦੀ, ਵਿੱਚੋਂ ਕੀ ਮਾਣ ਤਾਣ ਹੋ ਜਾਊਗਾ। ਤੁਸੀਂ ਬਾਈ ਨਾਲ ਸੰਪਰਕ ਕਰ ਲੈਣਾ ਵਾ, ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਣਾ ਵਾ। ਦੋਵਾਂ ਪਸ਼ੂਆਂ ਜਿਹੜਾ ਤੁਹਾਡੇ ਪਸੰਦ ਆਉਂਦਾ ਵਾ, ਤੁਸੀਂ ਬਾਈ ਨਾਲ ਗੱਲਬਾਤ ਕਰਕੇ ਲੈ ਲੈਣਾ ਵਾ। ਗੱਬਣ ਝੋਟੀ ਹੈਗੀ, ਤੁਸੀਂ ਆਪਦੀ ਉਹਦੀ ਚੇਪਾ ਕੱਢ ਕੇ ਚੰਗੀ ਤਰ੍ਹਾਂ ਪਾਸ ਕਰਕੇ ਲੈ ਜਾਇਓ। ਤੋਕੜ ਗਾਂ ਨੂੰ ਭਾਵੇਂ ਦੋ ਟਾਈਮ ਭਾਵੇਂ ਤਿੰਨ ਟਾਈਮ ਵਾਲੇ ਦੇ ਘਰੋਂ ਚੋ ਕੇ ਲੈ ਜਾਓ। ਬਾਕੀ ਬਾਈ ਤਸੱਲੀ ਬਾਈ ਕਹਿੰਦਾ ਮੇਰੀ ਘਰ ਤੱਕ ਦੀ ਹੈਗੀ, ਥਣ ਵੱਧ ਘੱਟ ਹੋਵੇ, ਭੂਰ ਛਿੱਟਾ ਹੋਵੇ ਜਾਂ ਗੰਢ ਮਰੋੜੀ ਹੋਵੇ। ਬਾਕੀ ਜਿਹੜੇ ਵੀਰ ਨੇ ਪੈਸੇ ਲਾਉਣੇ ਆ, ਉਹ ਤਸੱਲੀ ਪਰਖ ਆਪਦੀ ਕਰ ਲਵੇ। ਵੀਡੀਓ ਵੇਖਣ ਲਈ ਧੰਨਵਾਦ ਜੀ।